ਸਤਿ ਸ਼੍ਰੀ ਅਕਾਲ ਜੀ। ਅੱਜ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਹੋਇਆ ਹੈ। ਸੋ ਮੈਂ ਲੁਧਿਆਣਾ ਵੈਸਟ ਦੇ ਲੋਕਾਂ ਦਾ ਵੀ ਧੰਨਵਾਦ ਕਰਨਾ ਔਰ ਆਪ ਜੀ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਹੈ, ਬਾਈ ਦੇ ਵਿੱਚ ਜਿਹੜੀਆਂ ਲੁਧਿਆਣਾ ਵੈਸਟ ਦੀਆਂ ਚੋਣਾਂ ਹੋਈਆਂ ਸੀ, ਉਹਦੇ ਨਾਲੋਂ ਇਹ ਡਬਲ ਲੀਡ ਆਈ ਹੈ। ਇਹਦਾ ਮਤਲਬ ਆਮ ਆਦਮੀ ਪਾਰਟੀ ਨੇ ਵਿਸ਼ਵਾਸ ਜਿਹੜਾ ਹੈ ਅੱਗੇ ਨਾਲੋਂ ਹੋਰ ਲੋਕਾਂ ਦੇ ਵਿੱਚ ਜਿਹੜਾ ਉਹ ਪੈਦਾ ਕੀਤਾ ਹੈ। ਔਰ ਨਾਲ ਬੜੀ ਖੁਸ਼ੀ ਦੀ ਗੱਲ ਹੈ ਜਿਹੜੀ ਗੁਜਰਾਤ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਝੰਡਾ ਉੱਥੇ ਵੀ ਬੁਲੰਦ ਹੋਇਆ ਹੈ। ਇਸ ਦਾ ਮਤਲਬ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੁਨਾਮੀ ਆਉਣ ਵਾਲੀ ਹੈ। ਸੈਮੀ ਫਾਈਨਲ ਮੈਚ ਸੀ, ਫਾਈਨਲ ਮੈਚ ਜਿਹੜਾ ਹੈ ਸਤਾਈ ਦਾ, ਪੂਰੀ ਤਿਆਰੀ ਚਾਵਾਂਗੇ। ਇਨਕਲਾਬ ਜਿੰਦਾਬਾਦ। ਸਤਿ ਸ਼੍ਰੀ ਅਕਾਲ ਜੀ। ਅੱਜ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਹੋਇਆ ਹੈ। ਸੋ ਮੈਂ ਲੁਧਿਆਣਾ ਵੈਸਟ ਦੇ ਲੋਕਾਂ ਦਾ ਵੀ ਧੰਨਵਾਦ ਕਰਨਾ ਔਰ ਆਪ ਜੀ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਹੈ, ਬਾਈ ਦੇ ਵਿੱਚ ਜਿਹੜੀਆਂ ਲੁਧਿਆਣਾ ਵੈਸਟ ਦੀਆਂ ਚੋਣਾਂ ਹੋਈਆਂ ਸੀ, ਉਹਦੇ ਨਾਲੋਂ ਇਹ ਡਬਲ ਲੀਡ ਆਈ ਹੈ। ਇਹਦਾ ਮਤਲਬ ਆਮ ਆਦਮੀ ਪਾਰਟੀ ਨੇ ਵਿਸ਼ਵਾਸ ਜਿਹੜਾ ਹੈ ਅੱਗੇ ਨਾਲੋਂ ਹੋਰ ਲੋਕਾਂ ਦੇ ਵਿੱਚ ਜਿਹੜਾ ਉਹ ਪੈਦਾ ਕੀਤਾ ਹੈ। ਔਰ ਨਾਲ ਬੜੀ ਖੁਸ਼ੀ ਦੀ ਗੱਲ ਹੈ ਜਿਹੜੀ ਗੁਜਰਾਤ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਝੰਡਾ ਉੱਥੇ ਵੀ ਬੁਲੰਦ ਹੋਇਆ ਹੈ। ਇਸ ਦਾ ਮਤਲਬ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੁਨਾਮੀ ਆਉਣ ਵਾਲੀ ਹੈ। ਸੈਮੀ ਫਾਈਨਲ ਮੈਚ ਸੀ, ਫਾਈਨਲ ਮੈਚ ਜਿਹੜਾ ਹੈ ਸਤਾਈ ਦਾ, ਪੂਰੀ ਤਿਆਰੀ ਚਾਵਾਂਗੇ। ਇਨਕਲਾਬ ਜਿੰਦਾਬਾਦ।